ਡਾਕਟਰਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਵਿੱਚ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਵੱਲੋਂ ਤਿੰਨ ਘੰਟੇ ਓਪੀਡੀ ਸੇਵਾਵਾਂ ਠੱਪ ਕਰਕੇ ਹੜਤਾਲ ਕੀਤੀ ਗਈ। ਇਸ ਦੇ ਚੱਲਦਿਆਂ ਸਿਵਲ ਹਸਪਤਾਲ ਅਜਨਾਲਾ ਵਿਖੇ ਵੀ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਡਾਕਟਰਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ ਹਨ, ਪਰ ਸਰਕਾਰ ਵੱਲੋਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਕਾਰਨ ਸਾਨੂੰ ਮਜਬੂਰਨ ਤਿੰਨ ਘੰਟੇ ਦੇ ਲਈ ਓਪੀਡੀ ਸੇਵਾਵਾਂ ਠੱਪ ਰੱਖਣੀਆਂ ਪਈਆਂ ਹਨ। ਉਨ੍ਹਾਂ ਕਿਹਾ ਕਿ ਗਿਆਰਾਂ ਸਤੰਬਰ ਤੱਕ ਇਸ ਤਰ੍ਹਾਂ ਹੀ ਤਿੰਨ ਘੰਟੇ ਓਪੀਡੀ ਸੇਵਾਵਾਂ ਠੱਪ ਰੱਖ ਕੇ ਹੜਤਾਲ ਕੀਤੀ ਜਾਵੇਗੀ। ਉਨ੍ਹਾਂ ਦੱਸਿਆ ਕਿ ਡਾਕਟਰਾਂ ਦੀਆਂ ਦੋ ਹਜ਼ਾਰ ਅੱਠ ਸੌ ਪੋਸਟਾਂ ਖਾਲੀ ਹਨ, ਪਰ ਸਰਕਾਰ ਵੱਲੋਂ ਪੋਸਟਾਂ ਭਰੀਆਂ ਨਹੀਂ ਜਾ ਰਹੀਆਂ।
ਸਾਡੀ ਅੱਜ ਜਿਹੜੀ ਅਹ, ਸੂਬੇ ਭਰ ਦੇ ਵਿੱਚ ਹੜਤਾਲ ਹੈ, ਪੀਸੀਐਮਐਸ ਐਸੋਸੀਏਸ਼ਨ ਵੱਲੋਂ ਹੈਗੀ ਹੈ, ਸਮੂਹ ਡਾਕਟਰਸ ਦੀ ਹੜਤਾਲ ਹੈਗੀ ਹੈ। ਅੱਠ ਤੋਂ ਗਿਆਰਾਂ ਵਜੇ ਤੱਕ ਸਾਡੀਆਂ ਜਿਹੜੀਆਂ ਓਪੀਡੀਜ਼ ਨੇ ਉਹ ਬੰਦ ਕੀਤੀਆਂ ਗਈਆਂ ਨੇ। ਗਿਆਰਾਂ ਤਰੀਕ ਤੱਕ ਸਾਡੀ ਐਸੇ ਤਰ੍ਹਾਂ ਹੀ ਚੱਲੇਗੀ। ਉਸ ਤੋਂ ਬਾਅਦ ਵੀ ਜੇ ਸਾਡੀਆਂ ਮੰਗਾਂ ਜਿਹੜੀਆਂ ਅਸੀਂ ਕੀਤੀਆਂ ਨੇ ਉਹ ਨਹੀਂ ਪੂਰੀਆਂ ਹੋਈਆਂ, ਤੇ ਫਿਰ ਅਸੀਂ ਅਣਮਿੱਥੇ ਸਮੇਂ ਲਈ ਟੋਟਲ ਓਪੀਡੀ ਸ਼ਟਡਾਊਨ ਕਰ ਦੇਵਾਂਗੇ ਅੱਠ ਤੋਂ ਦੋ ਵਜੇ ਤੱਕ।
ਕਿਹੜੀਆਂ ਮੰਗਾਂ ਨੇ ਮੈਮ, ਜਿਨ੍ਹਾਂ ਕਰਕੇ ਇਹ ਸਾਰਾ ਪ੍ਰੋਟੈਸਟ ਕਰਨਾ?
ਦੇਖੋ, ਸਾਡੀ ਮੇਨ ਮੇਨ ਦੇਖੋ, ਸਾਡੀ ਕੋਈ ਡਾਕਟਰਾਂ ਦੀ ਕੋਈ ਲੋਕਾਂ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅਸੀਂ ਲੋਕਾਂ ਦੇ ਨਾਲ ਹੈਗੇ। ਅਸੀਂ ਲੋਕਾਂ ਨੂੰ ਬੈਟਰ ਸਿਹਤ ਸੁਹਾ- ਸਹੂਲਤਾਂ ਦੇਣਾ ਚਾਹੁੰਦੇ ਹਾਂ, ਪਰ ਸਾਨੂੰ ਸਰਕਾਰ ਉਹਦੇ ਵਿੱਚ ਸਾਡੀ ਕੋਈ ਮਦਦ ਨਹੀਂ ਕਰ ਰਹੀ। ਉੱਨੀ ਸੌ ਨੜਿਨਵੇਂ ਦੇ ਵਿੱਚ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਜਿੰਨੀਆਂ ਪੋਸਟਾਂ ਸੀ, ਤੇ ਦੋ ਹਜ਼ਾਰ ਚੌਵੀ ਚ ਵੀ ਓਨੀਆਂ ਹੀ ਪੋਸਟਾਂ ਡਾਕਟਰਾਂ ਦੀਆਂ ਹੈਗੀਆਂ ਨੇ। ਇੰਨੀ ਜ਼ਿਆਦਾ ਪਾਪੂਲੇਸ਼ਨ ਵੱਧ ਗਈ ਹੈ, ਅਠਾਈ ਸੌ ਪੋਸਟ ਡਾਕਟਰ ਦੀ ਜਿਹੜੀ ਹੈ ਉਹ ਖਾਲੀ ਪਈ ਹੈ। ਹੁਣ ਤੁਸੀਂ ਇਹ ਦੇਖੋ ਕਿ ਜੇ ਅਠਾਈ ਸੌ ਪੋਸਟ ਡਾਕਟਰ ਦੀ ਖਾਲੀ ਪਈ ਹੋਏਗੀ ਤੇ ਆਪਾਂ ਮਰੀਜ਼ਾਂ ਨੂੰ ਕਿਵੇਂ, ਵਿਚਾਰਿਆਂ ਨੂੰ ਸਾਰਿਆਂ ਨੂੰ ਆਪਾਂ ਸਿਹਤ ਸਹੂਲਤਾਂ ਪ੍ਰੋਵਾਈਡ ਕਰ ਸਕਦੇ ਹੈਗੇ? ਤੇ ਮੇਨ ਸਾਡਾ ਇਹ ਮੰਗਾ ਹੈ, ਮੰਗ ਹੈਗੀ ਹੈ ਕਿ ਜਿਹੜੀ ਸਾਡੀਆਂ ਪੋਸਟਾਂ, ਅਠਾਈ ਸੌ ਪੋਸਟ ਡਾਕਟਰਾਂ ਦੀ ਖਾਲੀ ਪਈ ਹੈ, ਉਹਨੂੰ ਭਰਿਆ ਜਾਵੇ ਤਾਂ ਕਿ ਦੂਜੇ ਡਾਕਟਰਾਂ ਦੇ ਉੱਤੇ ਵਾਧੂ ਬੋਝ ਨਾ ਪਾਇਆ ਜਾਵੇ ਤੇ ਉਹ ਇੱਕ ਸੁਰੱਖਿਅਤ ਮਾਹੌਲ ਦੇ ਵਿੱਚ ਕੰਮ ਕਰ ਸਕਣ। ਤੁਸੀਂ ਦੇਖ ਲਓ, ਡਾਕਟਰ ਚਾਰ ਚਾਰ ਡਾਕਟਰ ਸਾਡੇ ਜਿਹੜੇ ਨੇ ਉਹ ਵੀਆਈਪੀ ਡਿਊਟੀ ਤੇ ਹੁੰਦੇ ਨੇ ਹਰ ਹਫਤੇ, ਤੇ ਚਾਰ ਡਾਕਟਰ ਜਦੋਂ ਵੀਆਈਪੀ ਡਿਊਟੀ ਤੇ ਜਾਣਗੇ, ਮਗਰ ਕੋਈ ਡਾਕਟਰ ਹੁੰਦਾ ਨਹੀਂ, ਮਰੀਜ਼ ਵਿਚਾਰੇ ਖੱਜਲ ਖਰਾਬ ਹੁੰਦੇ ਨੇ। ਅੱਗੋਂ ਪਿੰਡਾਂ ਚੋਂ ਵਿਚਾਰੇ ਪਤਾ ਨਹੀਂ ਕਿਸ ਤਰ੍ਹਾਂ ਆਉਂਦੇ ਨੇ, ਕਿਰਾਇਆ ਫੜ ਫੁੜ ਕੇ ਇੱਥੋਂ ਤੱਕ ਪਹੁੰਚਦੇ ਨੇ। ਅੱਗੋਂ ਜਦੋਂ ਡਾਕਟਰ ਦਾ ਦਰਵਾਜ਼ਾ ਬੰਦ ਦਿਖਦਾ ਤੇ ਉਹ ਕਿੰਨੇ ਨਿਰਾਸ਼ ਹੋ ਕੇ ਜਾਂਦੇ ਨੇ।
ਸਾਡੀ ਜਿਹੜੀ ਅੱਜ ਇਹ ਹੜਤਾਲ ਚੱਲਦੀ ਪਈ ਹੈ, ਉਹ 'ਚ ਸਾਡਾ ਇੱਕ ਮੇਨ ਮੁੱਦਾ ਹੋਰ ਵੀ ਇਹ ਹੈ ਕਿ ਸਾਨੂੰ ਜਿਹੜੀ ਸਾਡੀ ਤਰੱਕੀ ਹੈ, ਉਹ ਨਹੀਂ ਬਹਾਲ ਕੀਤੀ ਜਾ ਰਹੀ। ਸਾਨੂੰ ਜਿਹੜਾ ਚਾਰ ਨੌ ਚੌਦਾਂ ਵਾਲਾ ਸਾਡਾ ਤਰੱਕੀ ਦਾ ਜਿਹੜਾ ਦੇਣਾ ਚਾਹੀਦਾ ਕੈਡਰ, ਉਹ ਸਾਡਾ ਬੰਦ ਕਰ ਦਿੱਤਾ ਗਿਆ ਦੋ ਹਜ਼ਾਰ ਇੱਕੀ ਤੋਂ।
ਤੇ ਸਾਡੀ ਮੇਨ ਮੰਗ ਇਹ ਹੋਰ ਹੈ ਕਿ ਸਾਡਾ ਜਿਹੜਾ ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿਹੜਾ ਸਿਕਸਥ ਪੇ ਕਮਿਸ਼ਨ ਲੱਗਿਆ ਸੀ, ਉਹਦਾ ਸਾਡਾ ਏਰੀਅਰ ਹਜੇ ਤੱਕ ਬਕਾਇਆ ਹੈਗਾ। ਸਾਨੂੰ ਕੋਈ ਵੀ ਉਸ ਤੋਂ ਬਾਅਦ ਕੋਈ ਵੀ ਉਹਦੇ ਵਾਸਤੇ ਸਾਨੂੰ ਕੋਈ ਕੁਝ ਵੀ ਨਹੀਂ ਇੰਟੀਮੇਸ਼ਨ ਨਹੀਂ ਕੀਤਾ ਗਿਆ।
ਅਸੀਂ ਇੱਥੇ ਮੇਨ ਮੰਗਾਂ ਜੋ ਪੂਰੇ ਸੂਬੇ ਵਿੱਚ ਹੜਤਾਲ ਹੋ ਰਹੀ ਹੈ, ਮੇਨ ਮੰਗਾਂ ਸਾਡੀਆਂ ਨੇ ਇੱਕ ਤੇ ਸਿਕਿਉਰਿਟੀ ਨੂੰ ਲੈ ਕੇ। ਰਾਤ ਨੂੰ ਵੀ ਇੱਥੇ ਡਾਕਟਰ ਡਿਊਟੀ ਕਰਦੇ ਨੇ, ਫੀਮੇਲ ਸਟਾਫ ਵੀ ਹੁੰਦਾ ਆ, ਫੀਮੇਲ ਡਾਕਟਰਸ ਵੀ ਡਿਊਟੀ ਕਰਦੇ ਨੇ, ਬਟ ਉਹਨਾਂ ਨੂੰ ਕੋਈ ਸਿਕਿਉਰਿਟੀ ਪ੍ਰੋਵਾਈਡ ਨਹੀਂ ਕੀਤੀ ਜਾਂਦੀ। ਬਹੁਤ ਸਾਰੇ ਪੇਸ਼ੈਂਟ ਸ਼ਰਾਬ ਪੀ ਕੇ ਵੀ ਆਉਂਦੇ ਨੇ, ਜੋ ਮੈਡੀਕਲ ਲੀਗਲ ਕੇਸ ਖਾਸ ਤੌਰ ਤੇ ਕਰਾਉਣ ਆਉਂਦੇ ਨੇ। ਕਾਫੀ ਪੇਸ਼ੈਂਟਾਂ ਨੇ ਦਾਰੂ ਵੀ ਪੀਤੀ ਹੁੰਦੀ ਹੈ, ਜਿਸ ਕਰਕੇ ਡਾਕਟਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਰਾਤ ਨੂੰ ਤੇ ਦਿਨ ਵੇਲੇ ਵੀ ਸਿਕਿਉਰਿਟੀ ਪ੍ਰੋਪਰ ਪ੍ਰੋਵਾਈਡ ਕਰਵਾਈ ਜਾਵੇ।
ਮਾਨਸਾ ਵਿਖੇ ਵੀ ਸਿਵਲ ਹਸਪਤਾਲ ਵਿੱਚ ਵਿਰੋਧ ਪ੍ਰਦਰਸ਼ਨ ਕਰ ਰਹੇ ਡਾਕਟਰਾਂ ਦਾ ਕਹਿਣਾ ਹੈ ਕਿ ਹਸਪਤਾਲ ਵਿੱਚ ਸੁਰੱਖਿਆ ਤੇ ਡਾਕਟਰਾਂ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਪੁੱਜੇ ਮਰੀਜ਼ਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ।
ਸਾਡੀਆਂ ਮੁੱਖ ਮੰਗਾਂ ਸਰਕਾਰ ਤੋਂ, ਸਭ ਤੋਂ ਪਹਿਲੀ ਮੰਗ ਤਾਂ ਸਾਡੀ ਸੁਰੱਖਿਆ ਦੇ ਰਿਗਾਰਡਿੰਗ ਹੈ ਕਿ ਸਰਕਾਰੀ ਹੋਸਪਿਟਲਸ ਦੇ ਵਿੱਚ ਸਾਨੂੰ ਜਿਹੜੀ ਸਿ ਫੀਮੇਲਸ ਵਾਸਤੇ, ਸਪੈਸ਼ਲੀ ਮੇਲਸ ਔਰ ਫੀਮੇਲਸ ਦੋਨਾਂ ਵਾਸਤੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਕਿਉਂਕਿ ਕੋਲਕਾਤਾ ਇੰਸੀਡੈਂਟਸ ਤੋਂ ਬਾਅਦ ਆਪਾਂ ਵੀ ਡਿਊਟੀ 'ਤੇ ਫੀਮੇਲ, ਸਾਰੀਆਂ ਫੀਮੇਲਸ ਡਿਊਟੀ 'ਤੇ ਆਉਣ ਵਾਸਤੇ ਸੇਫ ਫੀਲ ਨਹੀਂ ਕਰਦੀਆਂ। ਦੂਸਰੀ ਸਾਡੀ ਮੇਨ ਮੰਗ ਹੈਗੀ ਏ ਸੀ ਪੀ ਦੇ ਰਿਗਾਰਡਿੰਗ, ਜੋ ਕਿ ਸਾਡੀ ਸੈਲਰੀਜ਼ ਦੇ ਵਿੱਚ ਆਲਰੇਡੀ ਇਨਕਰੀਮੈਂਟ ਹੁੰਦਾ ਸੀਗਾ, ਜੋ ਕਿ ਬੰਦ ਕਰ ਦਿੱਤਾ ਗਿਆ। ਮਤਲਬ ਆਪਾਂ ਕੋਈ ਨਵੀਂ ਮੰਗ ਨਹੀਂ ਕਰ ਰਹੇ, ਆਲਰੇਡੀ ਜੋ ਸਾਨੂੰ ਮਿਲਦਾ ਸੀ ਉਸੀ ਹੱਕ ਨੂੰ ਅਸੀਂ ਵਾਪਸ ਲੈਣ ਦੀ ਗੱਲ ਕਰਦੇ ਹਾਂ। ਅਤੇ ਤੀਸਰੀ ਮੰਗ ਹੈਗੀ ਹੈ ਐਮ ਐਮ ਓਜ਼ ਦੀ ਰਿਕਰੂਟਮੈਂਟ, ਜਿਹੜੇ ਐਮ ਓ ਜਨਰਲ ਔਰ ਐਮ ਓ ਸਪੈਸ਼ਲਿਸਟ ਦੀ, ਜਿਹੜਾ ਐਮ ਓ ਜਨਰਲ ਦੀ ਰਿਕਰੂਟਮੈਂਟਸ ਗਵਰਨਮੈਂਟ ਨੇ ਕੱਢੀ ਹੈ, ਜੋ ਕਿ ਐਪਰੀਸ਼ੀਏਬਲ ਹੈ, ਬਟ ਜੋ ਐਮ ਓ ਹੋਰ ਵੀ ਜੋ ਫੋਰਟੀ ਫਾਈਵ ਪਰਸੈਂਟ ਐਮ ਓਜ਼ ਕੰਮ ਕਰ ਰਹੇ ਨੇ, ਫਿਫਟੀ ਫਾਈਵ ਪਰਸੈਂਟ ਜਿਵੇਂ ਸਰ ਨੇ ਦੱਸਿਆ ਕਿ ਵੈਕੈਂਸੀਜ਼ ਖਾਲੀ ਨੇ, ਤਾਂ ਉਹਨਾਂ ਦੀ ਰਿਕਰੂਟਮੈਂਟ ਸਪੈਸ਼ਲਿਸਟ ਪਲੱਸ ਜਨਰਲ ਦੋਨਾਂ ਦੀ ਰਿਕਰੂਟਮੈਂਟਸ ਵਾਸਤੇ ਸਾਡੀਆਂ ਮੰਗਾਂ ਨੇ।
ਸਾਨੂੰ ਆਇਆਂ ਨੂੰ ਜੀ ਦੋ ਤਿੰਨ ਘੰਟੇ ਹੋ ਗਏ, ਦਵਾਈ ਲੈਣ ਆਏ ਤੇ ਕੰਨ ਦਿਖਾਉਣਾ ਸੀਗਾ ਤੇ ਹੁਣ ਇੱਥੇ ਹੜਤਾਲ ਕਰ ਛੱਡੀ ਜੀ। ਇਹ ਸਰਕਾਰ ਜਮੀ ਦੂਜੀ ਹੈ, ਕੁਛ ਕਰ ਨਹੀਂ ਸਕਦੀ ਇਹ। ਇਹਨਾਂ ਦਾ ਉਹ ਕਰਨਾ, ਇਹਨਾਂ ਕੋਈ ਹੱਲ ਕਰਨਾ ਇਹਨਾਂ ਜਿਹੜੀ ਇਹਨਾਂ ਦੀ ਮੰਗ ਹੈ ਕੋਈ ਉਹ ਕਰਨ ਜਾਂ ਕੋਈ ਉਹ ਕਰਨ ਕਿਸੇ ਲੋਟ ਸਰਤੋਂ ਉਹ ਤਾਂ ਦੇਣ ਜੀ ਕੋਈ ਮਾੜੀ ਮੋਟੀ।
ਹਸਪਤਾਲ ਖੁੱਲ੍ਹਣਾ ਚਾਹੀਦਾ, ਦਵਾਈ ਮਿਲੇ।
ਅਸੀਂ ਤੜਕੇ ਦੇ ਬੈਠੇ ਜੀ ਇੱਥੇ ਭੁੱਖੇ ਤੇ ਆਏ, ਜਵਾਕ ਜੱਲੇ ਬੈਠੇ ਨੇ ਬਹੁਤ ਜੀ ਇੱਥੇ, ਦੇ- ਆ ਕੇ ਮੌਕਾ ਦੇਖਿਆ ਜਾਵੇ, ਕੋਈ ਇੱਥੇ ਸੁਣਦਾ ਨਹੀਂ ਕਿਸੇ ਦੀ।
ਪੂਰੇ ਪੰਜਾਬ ਦੀ ਤਰ੍ਹਾਂ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਵਿੱਚ ਵੀ ਆਪਣੀਆਂ ਮੰਗਾਂ ਅਤੇ ਸੁਰੱਖਿਆ ਨੂੰ ਲੈ ਕੇ ਅੱਠ ਤੋਂ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਅਸੀਂ ਚੀਜ਼ੋਂ ਕੋਲ ਆਈਆਂ।
ਸਿਵਲ ਹਸਪੀਟਲ ਆਏ ਹੋ ਤੁਸੀਂ ਸਵੇਰ ਦੇ ਕਹਿੰਦੇ ਬੈਠੇ।
ਸੱਤ ਵਜੇ ਲੈ ਕੇ ਬੈਠਾ ਹਾਂ ਕੇ।
ਸੱਤ ਵਜੇ ਦੇ ਆ ਗਏ?
ਸੱਤ ਵਜੇ ਬੈਠਾ ਹਾਂ ਮੈਂ।
ਹੁਣ ਡਾਕਟਰਾਂ ਨੇ ਕਹਿਤਾ ਕਿ ਅ, ਹੜਤਾਲ ਆ ਜੀ।
ਆਹੋ।
ਕਿੱਦਾਂ ਦੇ ਦੋ ਕਿ ਤੁਸੀਂ ਸਵੇਰ ਤੋਂ ਬੈਠੇ ਹੋ, ਹੁਣ ਪਰੇਸ਼ਾਨ ਹੋ ਕੇ ਫੇਰ ਦੁਬਾਰਾ ਜਾਓਗੇ?
ਪਰੇਸ਼ਾਨ ਬੈਠੇ ਹਾਂ।
ਮੈਂ ਸ- ਸੱਟ ਲੱਗ ਗਈ, ਮੈਂ ਦਿਖਾਣਾ ਹੀ ਕਿਸੇ ਨੇ ਦੇਖਿਆ ਨਹੀਂ ਇੱਥੇ ਐਮਰਜੈਂਸੀ 'ਚ। ਤੇ ਮੈਂ ਹੁਣ ਸਵੇਰੇ ਆਈ, ਮੈਂ ਕਿਹਾ ਚਲੋ ਹੱਡੀਆਂ ਵਾਲੇ ਨੂੰ ਦਿਖਾਉਂਦੇ ਹਾਂ ਹੱਡੀਆਂ। ਹੁਣ ਅੱਜ ਮੇਰੇ ਕੋਲ ਤੁਰਿਆ ਨਹੀਂ ਹੁੰਦਾ, ਮੇਰੀ ਲੱਤ ਤੇ ਵੀ ਸੱਟ ਲੱਗੀ ਪਈ ਹੈ।
ਅ, ਸਰ, ਇਹ ਸਾਰੇ ਪੰਜਾਬ ਜ਼ਿਲ੍ਹੇ ਅ, ਪੰਜਾਬ ਦੇ ਸੂਬੇ ਦੇ ਵਿੱਚ ਜਿੰਨੇ ਵੀ ਸਰਕਾਰੀ ਡਾਕਟਰ ਪੀਸੀਐਮਐਸ ਐਸੋਸੀਏਸ਼ਨ ਨਾਲ ਅਟੈਚਡ ਹੈਗੇ ਆ, ਡੈਂਟਲ, ਮੈਡੀਕਲ ਔਰ ਸਪੈਸ਼ਲਿਸਟ ਜਿੰਨੇ ਵੀ ਹੈ, ਐਮਬੀਬੀਐਸ ਸਾਰੇ, ਉਹਨਾਂ ਦੀ ਜੁਆਇੰਟ ਸਟ੍ਰਾਈਕ ਹੈਗੀ ਹੈ। ਇਹ ਆਪਣੀ ਮੰਗਾਂ ਹੈਗੀਆਂ ਜਿਹੜੀਆਂ ਸਰਕਾਰ ਪ੍ਰਤੀ, ਜਿਹੜੀ ਕਿ ਲਗਾਤਾਰ ਮੀਟਿੰਗਾਂ ਕੀਤੀਆਂ ਜਾਂਦੀਆਂ, ਪਰ ਸਾਨੂੰ ਆਸ਼- ਆਸ਼ਵਾਸਨ ਦਿੱਤਾ ਜਾਂਦਾ, ਪਰ ਗਰਾਊਂਡ ਲੈਵਲ ਤੇ ਕੋਈ ਵੀ ਉਹਦੀ ਹੱਲ ਨਹੀਂ ਹੁੰਦਾ। ਉਸ ਕਾਰਨ ਆਪਾਂ ਢਾਈ ਸਾਲਾਂ ਤੋਂ ਯਤਨ ਕਰ ਰਹੇ ਹਾਂ ਕਿ ਸਾਡੀਆਂ ਮੰਗਾਂ ਮੰ- ਮੰਨੀਆਂ ਜਾਣ, ਪਰ ਸਰਕਾਰ ਤੋਂ ਸਿਰਫ ਆਸ਼ਵਾਸਨ ਹੀ ਦਿੱਤਾ ਜਾ ਰਿਹਾ ਤੇ ਉਹ ਮਜਬੂਰੀ 'ਚ ਆਣ ਕੇ ਸਾਨੂੰ ਇਹ ਸਟ੍ਰਾਈਕ ਦਾ ਕਦਮ ਚੁੱਕਣਾ ਪਿਆ।
ਹਾਂਜੀ, ਸਟੇਟ ਦਾ ਡਿਸੀਜਨ ਹੈ ਜੀ ਇਹ ਪੀਸੀਐਮਐਸ ਐਸੋਸੀਏਸ਼ਨ ਦਾ। ਕੁਝ ਮੰਗਾਂ ਹੈਗੀਆਂ ਜਿਹੜੀ ਕਿ ਡਾਕਟਰਸ ਨੇ ਸਾਰਿਆਂ ਨੇ ਰੱਖੀਆਂ ਹੈ, ਜਿਹੜੇ ਯੰਗ ਡਾਕਟਰਸ ਹੈ ਔਰ ਸਾਰੇ ਇਕੱਠੇ ਹੋਏ ਹੋਏ ਹੈ ਇਸ ਵੇਲੇ ਪਲੇਟਫਾਰਮ ਤੇ। ਉਹਦੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੋਣਾ ਹੈ, ਸੈਕਟਰੀ ਪੀਸੀਐਮਐਸ ਨੇ, ਕਿ ਇਹਦੇ ਵਿੱਚ ਤਿੰਨ ਡਿਮਾਂਡਸ ਜਿਹੜੀਆਂ ਮੇਨ ਹੈਗੀਆਂ। ਇੱਕ ਏਸੀਪੀ, ਐਸ਼ੋਰਡ ਕੈਰੀਅਰ ਪ੍ਰੋਗਰੈਸ਼ਨ, ਚਾਰ ਨੌਂ ਚੌਦਾਂ ਦੋ ਹਜ਼ਾਰ ਇੱਕੀ ਦਾ ਬੰਦ ਹੈਗਾ, ਉਹ ਜ਼ਰੂਰ ਲਾਗੂ ਹੋਣਾ ਚਾਹੀਦਾ ਹੈਗਾ। ਦੂਸਰਾ, ਰਿਕਰੂਟਮੈਂਟਸ ਬਹੁਤ ਦੇਰ ਤੋਂ ਡਾਕਟਰਸ ਦੀਆਂ, ਈਵਨ ਪੈਰਾਮੈਡੀਕਲ ਸਟਾਫ ਦੀਆਂ ਬੰਦ ਹੈਗੀਆਂ, ਉਹ ਟਾਈਮ ਸਿਰ ਹੋਣੀਆਂ ਚਾਹੀਦੀਆਂ। ਜਿਵੇਂ ਕਿ ਡਾਟਾ ਦੇਖਿਆ, ਸੱਠ ਪਰਸੈਂਟ ਦੇ ਕਰੀਬ ਵੈਕੈਂਟ ਪੋਸਟ ਪਈਆਂ ਹੈਗੀਆਂ। ਥਰਡ ਜਿਹੜਾ ਮੇਨ ਮੁੱਦਾ ਹੈਗਾ ਸਿਕਿਉਰਿਟੀ ਦਾ। ਡੀਐਚ ਔਰ ਐਸਡੀਐਚ ਲੈਵਲ ਦੇ ਤੇ ਫਿਰ ਵੀ ਸਿਕਿਉਰਿਟੀ ਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ, ਬਟ ਛੋਟੀਆਂ ਇੰਸਟੀਟਿਊਸ਼ਨਸ ਜਿਹੜੀਆਂ ਪੀਐਚਸੀ, ਸੀਐਚਸੀਜ਼ ਹੈ ਜਿੱਥੇ, ਉੱਥੇ ਇਸ ਤਰ੍ਹਾਂ ਦਾ ਕੋਈ ਇੰਤਜ਼ਾਮ ਹਜੇ ਇੰਨਾ ਪੁਖਤਾ ਨਹੀਂ ਹੈਗਾ। ਜਿਵੇਂ ਕਿ ਪਿੱਛੇ ਜਿਹੀ ਵਾਰਦਾਤ ਹੋਈ ਹੈ ਇੱਕ ਹਾਰਟਾ ਬਡਲਾ, ਤੁਸੀਂ ਦੇਖਿਆ ਹੋਣਾ ਕਿ ਰਾਤ ਨੂੰ ਤਿੰਨੋਂ EMPLOYEES ਜਿਹੜੇ ਸੀ ਫੀਮੇਲ ਸੀਗੇ, ਸਟਾਫ ਨਰਸ ਵੀ, ਕਲਾਸ ਫੋਰ ਵੀ ਔਰ ਇੱਕ ਹੋਰ ਸਟਾਫ ਸੀਗਾ, ਤੇ ਉਸ ਦੌਰਾਨ ਕੁਝ ਲੋਕਾਂ ਨੇ, ਅਣਪਛਾਤੇ ਲੋਕਾਂ ਨੇ ਉੱਥੇ ਅਟੈਕ ਕੀਤਾ। ਤੇ ਇਸ ਤਰ੍ਹਾਂ ਦੀ ਚੀਜ਼ਾਂ ਨੂੰ, ਵਾਰਦਾਤਾਂ ਨੂੰ ਘਟਾਉਣ ਲਈ ਸਾਨੂੰ ਸਿਕਿਉਰਿਟੀ ਬਹੁਤ ਜ਼ਰੂਰੀ ਚਾਹੀਦੀ ਹੈ। ਜਿੱਥੇ ਜਿੱਥੇ ਸੰਸਥਾਵਾਂ ਹੈਗੀਆਂ ਮੈਡੀਕਲ ਦੇ ਰਿਲੇਟਡ, ਉੱਥੇ ਅ, ਪੂਰੀ ਸਿਕਿਉਰਿਟੀ ਦੇ ਨਾਲ ਔਰ ਬਿਨਾਂ ਟੈਨਸ਼ਨ ਤੋਂ ਸਾਡੇ EMPLOYEES ਕੰਮ ਕਰਨ, ਇਹ ਕੁਝ ਮੰਗਾਂ ਹੈਗੀਆਂ।
Punjab CivilMedicalServicesAssociation ਦੇ ਸੱਦੇ ਤੇ ਫਾਜ਼ਿਲਕਾ ਵਿੱਚ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ, ਜਿਸ ਨਾਲ ਹਸਪਤਾਲ ਵਿੱਚ ਮਰੀਜ਼ਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਹੈ।
ਕਟਾਣੀਆਂ ਨੇ, ਪਰਚੀ ਕੱਟ ਕੇ ਨਹੀਂ ਦੇ ਰਹੇ। ਅਸੀਂ ਗਰੀਬ ਬੰਦੇ ਕਿੱਥੇ ਜਾਈਏ, ਦੱਸੋ? ਸਾਨੂੰ ਬੁਲਾ ਲੈਂਦੇ ਆਪਦੀ ਮਰਜ਼ੀ ਨਾਲ, ਛੁੱਟੀਆਂ ਕਰਕੇ ਦੱਸ ਦਿੰਦੇ। ਅਸੀਂ ਕਿਹਨੂੰ ਰੋਈਏ? ਸਾਨੂੰ ਦੱਸ ਦਿਓ, ਜਾਂ ਸਰਕਾਰੀ ਹਸਪੀਟਲ ਬੰਦ ਕਰ ਦਿਓ ਜਾਂ ਇਲਾਜ ਨਾ ਕਰੋ।
ਨਹੀਂ, ਅਸੀਂ ਤਾਂ ਆਪ ਜਿਹੜਾ ਸਟਰਗਲ ਹੈ ਇਸੇ ਵਾਸਤੇ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜਿਹੜਾ ਇਹ ਮੈਸੇਜ ਸੀ, ਇਹ ਅਸੀਂ ਕੱਲ ਵੀ ਸਰਕੂਲੇਟ ਕਰਤਾ ਸੀਗਾ ਬਈ ਪਹਿਲਾਂ ਤਾਂ ਸਾਡਾ ਜਿਹੜਾ ਸਟੇਟ ਬੋਡੀ ਦਾ ਡਿਸੀਜਨ ਸੀ ਵੀ ਸਾਰਾ ਦਿਨ ਬੰਦ ਰੱਖਣੀ ਆ ਓਪੀਡੀ, ਬਟ ਥਿੰਗ is ਕਿ ਗਵਰਨਮੈਂਟ ਨੇ ਜਿਵੇਂ ਗਿਆਰਾਂ ਤਰੀਕ ਨੂੰ ਮੀਟਿੰਗ ਕਾਲ ਕੀਤੀ, ਉਹਨੂੰ ਵੇਖਦੇ ਹੋਏ ਪਲੱਸ ਲੋਕਾਂ ਦੀ ਪਰੇਸ਼ਾਨੀ ਨੂੰ ਨਾ ਵੀ ਸਾਹਮਣਾ ਕਰਨਾ ਪਵੇ, ਇਸ ਵਾਸਤੇ ਤਿੰਨ ਦਿਨ ਵਾਸਤੇ ਸਿਰਫ ਤਿੰਨ ਘੰਟੇ ਲਈ ਬੰਦ ਕੀਤੀ ਜਾ ਰਹੀ ਹੈ ਓਪੀਡੀ।
ਇਸ ਤਰ੍ਹਾਂ ਸੰਗਰੂਰ ਵਿੱਚ ਵੀ ਇਹ ਹੜਤਾਲ ਕੀਤੀ ਗਈ। ਇਸ ਮੌਕੇ ਤੇ ਡਾਕਟਰ ਸਾਹਿਬਾਨਾਂ ਵੱਲੋਂ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹ ਹੜਤਾਲ ਕੀਤੀ ਗਈ।
ਦਾ ਪ੍ਰੋਟੈਸਟ ਜਿਹੜਾ ਹੈਗਾ, ਪਹਿਲਾਂ ਅਸੀਂ ਪੂਰੇ ਦਿਨ ਦਾ ਕਰਨਾ ਸੀ, ਪਰ ਲੋਕਾਂ ਦੇ ਹਿੱਤ ਨੂੰ ਰੱਖਦੇ ਹੋਏ ਅਸੀਂ ਇਹਨੂੰ ਘਟਾ ਕੇ ਗਿਆਰਾਂ ਵਜੇ ਤੱਕ ਕਰਤਾ।
ਪ੍ਰੋਟੈਸਟ ਇਸ ਕਰਕੇ ਹੈ ਵੀ ਡਾਕਟਰਾਂ ਦੀ ਭਰਤੀ ਹੋ ਨਹੀਂ ਰਹੀ ਰੈਗੂਲਰ ਬੇਸ ਤੇ, ਡਾਕਟਰ ਬਹੁਤ ਘੱਟ ਨੇ, ਮਰੀਜ਼ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੋ ਕੇ ਮੁੜਦਾ। ਇਹ ਬੜੀ ਹੈਰਾਨੀਜਨਕ ਗੱਲ ਹੈ ਵੀ ਉੱਨੀ ਸੌ ਇਕਾਨਵੇਂ ਤੋਂ ਬਾਅਦ ਪੋਸਟਾਂ ਹੀ ਨਹੀਂ ਵਧਾਈਆਂ ਗਈਆਂ। ਚਲੋ ਜੇ ਆਪਾਂ ਉੱਨੀ ਸੌ ਇਕਾਨਵੇਂ ਦੀ ਵੀ ਗੱਲ ਕਰੀਏ, ਉਦੋਂ ਛਿਆਲੀ ਸੌ ਪੋਸਟਾਂ ਦੇ ਵਿੱਚੋਂ ਸਿਰਫ ਅਠਾਰਾਂ ਸੌ ਡਾਕਟਰ ਕੰਮ ਕਰ ਰਿਹਾ। ਉਹਦਾ ਨਤੀਜਾ ਇਹ ਨਿਕਲਦਾ ਹੈ ਵੀ ਐਮਰਜੈਂਸੀ ਵਾਸਤੇ ਸਪੈਸ਼ਲਿਸਟਾਂ ਨੂੰ ਕੰਮ ਕਰਨਾ ਪੈਂਦਾ, ਤਾਂ ਫਿਰ ਡਿਊਟੀ ਤੇ ਸਵੇਰੇ ਜਦੋਂ ਨਾਈਟ ਡਿਊਟੀ ਕਰਕੇ ਸਪੈਸ਼ਲਿਸਟ ਜਾਂਦਾ, ਉਹਨੂੰ ਡਾਕਟਰ ਉੱਥੇ ਮਿਲਦਾ ਨਹੀਂ, ਪੇਸ਼ੈਂਟ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੁੰਦਾ। ਦੂਸਰੀ ਗੱਲ ਇਹ ਹੈ ਵੀ ਕੈਲਕਟਾ ਕਾਂਡ ਤੋਂ ਬਾਅਦ, ਕੈਲਕਟਾ ਕਾਂਡ ਜਿਹੜਾ ਸਾਰੀ ਇੰਡੀਆ 'ਚ ਫੈਲ ਗਿਆ, ਦੁਨੀਆ 'ਚ ਫੈਲਿਆ, ਉਸ ਤੋਂ ਬਾਅਦ ਵੀ ਤੇਰਾਂ ਕਾਂਡ ਪੰਜਾਬ 'ਚ ਹੋ ਗਏ ਨੇ ਜਿਹੜੇ ਰਜਿਸਟਰਡ ਨੇ, ਤੇ ਅਸੀਂ ਪੂਰੀ ਐਸੋਸੀਏਸ਼ਨ ਨੇ ਮਿਲ ਕੇ ਉਹਦੇ ਅਗੇਂਸਟ ਐਫ ਆਈ ਆਰ ਕਰਾਈਆਂ ਨੇ। ਆਪਾਂ ਫੇਰ ਵੀ ਆਪਣੇ ਸਟਾਫ ਦੀ ਸਿਕਿਉਰਿਟੀ, ਸੇਫਟੀ ਇਨਸ਼ੋਰ ਨਹੀਂ ਕਰ ਪਾ ਰਹੇ। ਤੇ ਇੱਥੇ ਇੱਕ ਇਹ ਗੱਲ ਸੋਚਣ ਦੀ ਹੈ ਵੀ ਸੱਠ ਪਰਸੈਂਟ ਜਿਹੜਾ ਸਟਾਫ ਹੈ ਉਹ ਫੀਮੇਲ ਸਟਾਫ ਹੈ, ਉਹ ਕੰਮ ਕਰਨ ਤੋਂ ਹੀ ਡਰ ਰਿਹਾ।
ਸਿਵਲ ਹਸਪਤਾਲ ਕਪੂਰਥਲਾ ਵਿੱਚ ਵੀ ਇਲਾਜ ਕਰਵਾਉਣ ਆਏ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਡਾਕਟਰਾਂ ਨੇ ਹੜਤਾਲ ਕੀਤੀ ਹੋਈ ਸੀ।
ਕਿੱਥੋਂ ਆਏ ਆ ਜੀ ਤੁਸੀਂ?
ਸੁਬਾਹ।
ਕੀ ਦਵਾਈ ਲੈਣ ਆਏ? ਕੀ ਕਹਿੰਦੇ ਤੁਹਾਨੂੰ, ਪਰਚੀ ਬਣਾਤੀ?
ਹਾਂਜੀ, ਪਰਚੀ ਬਣਾਤੀ, ਕਹਿੰਦੇ ਗਿਆਰਾਂ ਵਜੇ ਤੱਕ ਡਾਕਟਰਾਂ ਦੀ ਹੜਤਾਲ ਹੈ, ਉਸ ਤੋਂ ਬਾਅਦ 'ਚ ਆਉਣਗੇ ਡਾਕਟਰ।
ਤੁਸੀਂ ਭਾਜੀ?
ਅਸੀਂ ਪਰਚੀ ਕਟਾਉਣੀ ਸੀ, ਹੋਰ ਪੂਰੀ ਹੜਤਾਲ ਹੈ ਡਾਕਟਰਾਂ ਦੀ ਤੇ ਗਿਆਰਾਂ ਵਜੇ ਤੋਂ ਬਾਅਦ 'ਚ ਪਰਚੀ ਆਉਣਗੇ ਡਾਕਟਰ।
ਮੈਂ ਡਾਕਟਰ ਅਮਨਜੋਤ। ਅੱਜ ਨੌਂ ਸਤੰਬਰ ਦੋ ਹਜ਼ਾਰ ਚੌਵੀ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਪਹਿਲੇ ਤਿੰਨ ਦਿਨ, ਨੌਂ ਤਰੀਕ, ਦਸ ਤਰੀਕ ਤੇ ਗਿਆਰਾਂ ਤਰੀਕ, ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਜਿਹੜੀਆਂ ਪੂਰਨ ਤੌਰ ਤੇ ਬੰਦ ਰਹਿਣਗੀਆਂ। ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਨੇ, ਉਹ ਲਗਾਤਾਰ ਚੱਲਦੀਆਂ ਰਹਿਣਗੀਆਂ ਤਾਂ ਕਿ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਹ ਹੜਤਾਲ ਕਰਨ ਦੇ ਸਾਡੇ ਕਈ ਮੁੱਦੇ ਨੇ, ਜਿਹਦੇ ਵਿੱਚ ਕਿ ਅ, ਜਿਹੜੀ ਏਸੀਪੀ ਹੈਗੀ ਹੈ ਉਹਨੂੰ ਬਹਾਲ ਕਰਨਾ, ਹਸਪਤਾਲਾਂ ਦੇ ਅੰਦਰ ਅ, ਚੌਂਕੀਆਂ ਪ੍ਰੋਵਾਈਡ ਕਰਨਾ ਤਾਂ ਕਿ ਡਾਕਟਰਾਂ ਦੀ ਤੇ ਮਰੀਜ਼ਾਂ ਨੂੰ ਅ, ਜਿਹੜਾ ਹੈਗਾ ਸਿਕਿਉਰਿਟੀ ਪ੍ਰੋਪਰ ਪ੍ਰੋਵਾਈਡ ਕੀਤੀ ਜਾ ਸਕੇ। ਡੀਏ ਦੇ ਜਿਹੜੇ ਬਕਾਏ ਰਹਿੰਦੇ ਨੇ, ਉਹ ਸਰਕਾਰ ਵੱਲੋਂ ਦਿੱਤੇ ਨਹੀਂ ਗਏ, ਉਹ ਸਰਕਾਰ ਅ, ਸਰਕਾਰ ਸਾਨੂੰ ਡੀਏ ਦੇ ਬਕਾਏ ਸਮੇਂ ਸਿਰ ਦੇਵੇ। ਤੇ ਅ, ਸਾਡੇ ਹਸਪਤਾਲ ਵਿੱਚ ਡਾਕਟਰਾਂ ਦੀ ਬਹੁਤ ਜ਼ਿਆਦਾ ਸ਼ਾਰਟੇਜ ਚੱਲ ਰਹੀ ਹੈ, ਪਿਛਲੇ ਕਈ ਸਾਲਾਂ ਤੋਂ ਸ਼ਾਰਟੇਜ ਚੱਲ ਰਹੀ ਹੈ, ਜਿਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਅ, ਸਰਕਾਰ ਵੱਲੋਂ ਅ, ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਕਿ ਜਲਦ ਤੋਂ ਜਲਦ ਡਾਕਟਰ ਜਿਹੜੇ ਭਰਤੀ ਕੀਤੇ ਜਾਣ ਤਾਂ ਕਿ ਸਰਕਾਰੀ ਹਸਪਤਾਲ ਜਿਹੜੇ ਹੈਗੇ ਆ ਉਹ ਢੰਗ ਅ, ਤੌਰ ਤਰੀਕੇ ਨਾਲ ਚਲਾਏ ਜਾ ਸਕਣ।
TarnTaran ਸਿਵਲ ਹਸਪਤਾਲ ਵਿੱਚ ਸਰਕਾਰੀ ਡਾਕਟਰਾਂ ਵੱਲੋਂ ਤਿੰਨ ਘੰਟੇ ਲਈ ਹੜਤਾਲ ਕੀਤੀ ਗਈ, ਜਿਸ ਕਰਕੇ ਮਰੀਜ਼ਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ।
ਸਰ, ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਉਹਨਾਂ ਦੀ ਸਾਡੀ ਤਿੰਨ ਚਾਰ ਮੰਗਾਂ ਅ, ਪ੍ਰਮੁੱਖ ਹੈਗੀਆਂ ਨੇ। ਉਹਨਾਂ ਵਿੱਚੋਂ ਇੱਕ ਪ੍ਰਮੁੱਖ ਮੰਗ ਹੈ ਸਾਡੇ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਪਿਛਲੇ ਅਸੀਂ ਦੇਖ ਦੋ ਤਿੰਨ ਸਾਲਾਂ ਤੋਂ ਦੇਖ ਰਹੇ ਹਾਂ ਕਿ ਜਿਹੜੇ ਹੈਲਥ ਵਰਕਰਸ ਨੇ, ਉਹਨਾਂ 'ਤੇ ਅਟੈਕਸ ਔਰ ਮਿਸਬਿਹੇਵੀਅਰ ਦੀਆਂ ਘਟਨਾਵਾਂ ਵੱਧ ਗਈਆਂ ਨੇ। ਦੂਸਰੀ ਸਾਡੀ ਜਿਹੜੀ ਮੰਗ ਹੈ, ਉਹ ਮੰਗ ਹੈ ਕਿ ਸਾਡਾ ਜਿਹੜਾ ਏ ਸੀ ਪੀ ਹੈ, ਜਿਸ ਨੂੰ ਕਹਿੰਦੇ ਕਿ ਟਾਈਮ ਬਾਉਂਡ ਪ੍ਰਮੋਸ਼ਨ, ਉਹ ਬੰਦ ਕੀਤੀ ਹੈ ਪਿਛਲੀ ਗੌਰਮੈਂਟ ਨੇ, ਉਸ ਨੂੰ ਬਹਾਲ ਕੀਤਾ ਬਹਾਲ ਕੀਤਾ ਜਾਵੇ। ਤੀਸਰੀ ਸਾਡੀ ਜਿਹੜੀ ਮੰਗ ਹੈਗੀ ਹੈ, ਉਹ ਸਾਡੀ ਸਾਡੀ ਇਸ ਲਗਾ ਰਹੀ ਹੈ ਕਿ ਸਾਡੇ ਜਿਹੜੇ ਕੁਛ ਏਰੀਅਰਸ ਨੇ, ਉਹ ਰਿਲੀਜ਼ ਕੀਤੇ ਜਾਣ।
ਫਰੀਦਕੋਟ ਦੇ ਵਿੱਚ ਵੀ ਹੜਤਾਲ ਕੀਤੀ ਗਈ। ਇਸ ਮੌਕੇ ਐਸਐਮਓ ਡਾਕਟਰ ਵਿਸ਼ਵਦੀਪ ਗੋਇਲ ਦਾ ਕਹਿਣਾ ਹੈ ਕਿ ਕੋਲਕਾਤਾ ਜਬਰ ਜਨਾਹ ਤੋਂ ਪਹਿਲਾਂ ਵੀ ਡਾਕਟਰਾਂ ਤੇ ਡਿਊਟੀ ਦੌਰਾਨ ਹਮਲੇ ਹੁੰਦੇ ਰਹੇ ਹਨ। ਸਾਡੀ ਮੁੱਖ ਮੰਗ ਸੀ ਕਿ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਅਤੇ ਉਹਨਾਂ ਨੂੰ ਭਰੋਸਾ ਤਾਂ ਦਿੱਤਾ ਗਿਆ ਹੈ, ਪਰ ਹਾਲੇ ਤੱਕ ਸੁਰੱਖਿਆ ਨੂੰ ਲੈ ਕੇ ਕੋਈ ਪੁਖਤਾ ਕਦਮ ਨਹੀਂ ਚੁੱਕੇ ਗਏ।
ਦੇਖੋ, ਸਾਡੀਆਂ ਮੁੱਖ ਤਿੰਨ ਮੰਗਾਂ ਹਨ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਅਸੀਂ ਜਿਹੜਾ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ, ਜੋ ਕਿ ਪੱਕੀ ਤਰੱਕੀ ਜਿਹੜੀ ਹੈ ਸਾਰੇ ਡਾਕਟਰ ਨੂੰ ਮਿਲਦੀ ਹੈ, ਜੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਬੰਦ ਕਰ ਦਿੱਤੀ ਗਈ ਸੀ, ਉਹ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਇਹ ਜਿਹੜੀ ਤਰੱਕੀ ਹੈ ਉਹ ਸਾਰੇ ਡਾਕਟਰਸ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਹਰਿਆਣਾ ਤੇ ਦਿੱਲੀ ਵਰਗੀਆਂ ਸਟੇਟਾਂ ਦੇ ਵਿੱਚ ਇਹ ਤਰੱਕੀ ਮਿਲ ਰਹੀ ਹੈ ਤੇ ਉਹ ਸਾਡੇ ਕੋਲੋਂ ਇਸ ਜਿਹੜੀ ਤਰੱਕੀ ਹੈ ਉਸ ਤੋਂ ਵਾਂਝਾ ਰੱਖਿਆ ਜਾ ਰਿਹਾ ਹੈ, ਜਿਸ ਦੇ ਪਰਿਣਾਮ ਸਰੂਪ ਇਹ ਹੋ ਰਿਹਾ ਕਿ ਸਾਡੇ ਜਿਹੜੇ ਸਰਕਾਰੀ ਡਾਕਟਰ ਹੈ ਉਹ ਇੱਥੋਂ ਨੌਕਰੀਆਂ ਛੱਡ ਛੱਡ ਕੇ ਹੋਰ ਰਾਜਾਂ ਦੇ ਵਿੱਚ ਨੌਕਰੀਆਂ ਕਰਨ ਜਾ ਰਹੇ ਹੈ। ਤੇ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਡਾਕਟਰ ਜਿਹੜੇ ਆ ਉਹ ਆਪਣੀ ਸਰਕਾਰੀ ਨੌਕਰੀ ਤੋਂ ਅਸਤੀਫਾ ਦੇ ਕੇ ਆਪਣਾ ਜਾਂ ਤਾਂ ਆਪਣਾ ਕੰਮ ਸ਼ੁਰੂ ਕਰ ਲਿਆ ਜਾਂ ਹੋਰ ਰਾਜਾਂ ਦੇ ਵਿੱਚ ਜਾ ਕੇ ਨੌਕਰੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਗਈ ਹੈ। ਇਹ ਸਾਨੂੰ ਸਾਡੇ ਕੈਡਰ ਨੂੰ ਲੋਕਾਂ ਦੇ ਪ੍ਰਤੀ ਸੰਜੀਦਾ ਹੋਣ ਦੀ ਨਿਸ਼ਾਨੀ ਹੈ। ਅਸੀਂ ਆਪਣੇ ਕੈਡਰ ਨੂੰ ਤੇ ਲੋਕਾਂ ਦੇ ਪ੍ਰਤੀ ਵਧੀਆ ਸਿਹਤ ਸਹੂਲਤਾਂ ਦੇਣ ਲਈ ਵਚਨਬੱਧ ਹਾਂ। ਉਹਨਾਂ ਨੂੰ ਲੈ ਕੇ ਹੀ ਇਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਕਿ ਸਾਨੂੰ ਏਸੀਪੀ ਜੋ ਹੈ ਉਹ ਜਲਦ ਤੋਂ ਜਲਦ ਮਿਲਣੀ ਚਾਹੀਦੀ ਹੈ। ਦੂਸਰਾ ਸਾਡਾ ਸਿਕਿਉਰਿਟੀ ਦਾ ਮੁੱਦਾ ਹੈ ਕਿ ਜੋ ਕੋਲਕਾਤਾ ਦੇ ਵਿੱਚ ਐਕਸੀਡੈਂਟ ਇਨਸੀਡੈਂਸ ਹੋਇਆ ਹੈ, ਉਸ ਦੇ ਵਿੱਚ ਸਾਨੂੰ ਇਹ ਸ਼ਿਓਰਟੀ ਮਿਲੀ ਸੀ ਕਿ ਤੁਹਾਨੂੰ ਇਸ ਤੋਂ ਬਾਅਦ ਸਿਕਿਉਰਿਟੀ ਮਿਲੇਗੀ, ਲੇਕਿਨ ਹਾਲੇ ਤੱਕ ਉਸ ਦੇ ਵਿੱਚ ਸਿਰਫ ਸਾਨੂੰ ਅਸ਼ੋਰੈਂਸ ਦਿੱਤੀ ਗਈ ਹੈ, ਉਸ ਤੇ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ।
ਫਿਰੋਜ਼ਪੁਰ ਵਿਖੇ ਡਾਕਟਰਾਂ ਨੇ ਤਿੰਨ ਘੰਟੇ ਲਈ ਓਪੀਡੀ ਬੰਦ ਰੱਖ ਕੇ ਹੜਤਾਲ ਕੀਤੀ ਹੈ। ਇਸ ਮੌਕੇ ਇਹਨਾਂ ਡਾਕਟਰਾਂ ਦਾ ਕਹਿਣਾ ਹੈ ਕਿ ਜੋ ਅਸਾਮੀਆਂ ਖਾਲੀ ਹਨ, ਉਹਨਾਂ ਨੂੰ ਭਰਿਆ ਜਾਵੇ ਅਤੇ ਉਹਨਾਂ ਦੀ ਸੁਰੱਖਿਆ ਦੇ ਖਾਸ ਪ੍ਰਬੰਧ ਕੀਤੇ ਜਾਣ।
ਸਾਡੀਆਂ ਮੇਨ ਮੰਗ ਹੈਗੀ ਹੈ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ ਏਸੀਪੀ ਦੀ, ਜੇ ਕਿ ਟਾਈਮ ਬਾਉਂਡ ਤਰੱਕੀ ਮਿਲਦੀ ਸੀ ਡਾਕਟਰਾਂ ਨੂੰ ਚਾਰ ਨੌ ਚੌਦਾਂ ਤੇ, ਉਹ ਸਾਡੀ ਪੇ ਦਾ ਇੱਕ ਅੰਗ ਹੀ ਹੈ, ਜਿਹੜਾ ਕਿ ਸ਼ੁਰੂ ਤੋਂ ਜਦੋਂ ਤੱਕ ਪੀਸੀਐਮਐਸ ਕੈਡਰ ਬਣਿਆ ਉਦੋਂ ਤੋਂ ਹੀ ਚੱਲਦਾ ਪਿਆ ਹੈ। ਇਹ ਸਰਕਾਰ ਨੇ ਦੋ ਹਜ਼ਾਰ ਇੱਕੀ ਚ ਬੰਦ ਕਰਤੀ ਸੀ, ਬੰਦ ਕੀਤੀ ਸੀ, ਸਟੇ ਕੀਤੀ ਸੀ ਕਿ ਅਸੀਂ ਇਹਦਾ ਦੁਬਾਰਾ ਤੋਂ ਡਿਸੀਜਨ ਲੈ ਕੇ ਇਹਨੂੰ ਅਸੀਂ ਵਧੀਆ ਰੂਪ ਦੇਵਾਂਗੇ। ਵਧੀਆ ਰੂਪ ਤਾਂ ਕੀ ਦੇਣਾ ਸੀ ਉਹਨਾਂ ਨੂੰ, ਸਗੋਂ ਹੀ ਬੰਦ ਕਰਤਾ। ਉਸ ਕਰਕੇ ਕੀ ਹੋ ਰਿਹਾ, ਜਿਹੜੀ ਸਾਨੂੰ ਅੱਗੇ ਪ੍ਰਮੋਸ਼ਨਾਂ ਮਿਲਦੀਆਂ ਸੀ ਚਾਰ ਨੌ ਚੌਦਾਂ ਤੋਂ ਬੰਦ ਹੋ ਗਈਆਂ ਤੇ ਡਾਕਟਰਾਂ 'ਚ ਜਿਹੜੀ ਮੋਟੀਵੇਸ਼ਨ ਕੰਮ ਕਰਨ ਦੀ ਸੀ ਉਹ ਵੀ ਖਤਮ ਹੋ ਗਈ, ਪ੍ਰਾਈਵੇਟ ਵਿੱਚ ਉਹ ਜਾਣ ਲੱਗ ਪਏ ਛੱਡ ਕੇ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਓਪੀਡੀ ਬੰਦ ਹੈ ਤੇ ਕਿੰਨੇ ਦਿਨ ਬੰਦ ਹੈ ਜੀ?
ਇਹ ਸਾਡੀ ਪਹਿਲਾ ਜਿਹੜਾ ਪੜਾਅ ਹੈਗਾ ਤਿੰਨ ਦਿਨ ਦਾ ਹੈ ਜੀ, ਅੱਠ ਨੌ ਦਸ ਤੇ ਗਿਆਰਾਂ ਦਾ ਅਸੀਂ ਓਪੀਡੀ ਅੱਠ ਤੋਂ ਗਿਆਰਾਂ ਬੰਦ ਰੱਖੀ ਹੈ। ਉਸ ਤੋਂ ਬਾਅਦ ਐਮਰਜੈਂਸੀ ਚੱਲੇਗੀ, ਪਰ ਅਸੀਂ ਇਸ ਦੌਰਾਨ ਤਿੰਨ ਦਿਨ 'ਚ ਕੋਈ ਮੈਡੀਕਲ ਨਹੀਂ ਕਰਨਾ, ਕੋਈ ਨੌਕਰੀ ਦਾ ਮੈਡੀਕਲ ਨਹੀਂ ਹੋਏਗਾ, ਕੋਈ ਡਰਾਈਵਿੰਗ ਲਾਇਸੈਂਸ ਨਹੀਂ ਹੋਏਗਾ, ਤੇ ਡੋਪ ਟੈਸਟ ਸੀ ਉਹ ਵੀ ਬੰਦ ਨੇ, ਤੇ ਕੋਈ ਵੀ ਵੀਆਈਪੀ ਵੀਵੀਆਈਪੀ ਡਿਊਟੀ ਤੇ ਉਹਦੇ ਤੇ ਕੋਈ ਡਾਕਟਰ ਸਾਡਾ ਨਹੀਂ ਜਾਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।